ਜਿਹੜੇ ਮੇਨ ਸੀ ਕਹਿੰਦੇ ਸ਼ੂਟਰ ਦੱਸੇ ਜਾ ਰਹੇ ਆ ਬੰਬੀਹਾ ਗਰੁੱਪ ਦੇ, ਹਰਪ੍ਰੀਤ ਸਿੰਘ ਔਰ ਮੱਖਣ ਸਿੰਘ, ਗੌਤਮ ਬਾਦਸ਼ਾਹ, ਜਿਹੜੇ ਦੋ ਨੌਜਵਾਨ ਆ, ਜਿਹੜੇ ਦੱਸੇ ਜਾ ਰਹੇ ਆ ਕਿ ਇਹ ਬੜੇ ਵੱਡੇ ਸ਼ੂਟਰ ਸਨ, ਜਿਹੜੇ ਕਿ ਬੰਬੀਹਾ ਗਰੁੱਪ ਦੇ ਨਾਲ ਸੰਬੰਧ ਦੱਸੇ ਜਾ ਰਹੇ ਆ। ਇਹ ਪੁਲਿਸ ਦੀ ਜਿਹੜੀ
ਪੁਲਿਸ ਪਾਰਟੀ ਨੇ ਬੜੀ ਬਹਾਦਰੀ ਦਾ ਅ, ਪਰਿਚੈ ਦਿੰਦੇ ਹੋਏ ਤੇ ਇਹਨਾਂ ਨੂੰ ਅ, ਜਿਹੜਾ ਅਸੀਂ ਅਰੈਸਟ ਕੀਤਾ ਐਕਸਚੇਂਜ ਆਫ ਫਾਇਰ ਤੋਂ ਬਾਅਦ। ਦੋਨਾਂ ਦੀ ਲੋਅਰ ਬਾਡੀ 'ਚ ਬੁਲੇਟ ਇੰਜਰੀਜ਼ ਹੋਈਆਂ ਨੇ।
ਰੇਪ ਹੋਏ ਆ ਕ- ਪ੍ਰਵਾਸੀ ਮਜ਼ਦੂਰਾਂ ਵੱਲੋਂ ਕੀਤੇ ਗਏ ਆ, ਕਿਸੇ ਇੱਕ ਸਾਲ ਦੇ ਬੱਚੇ ਦੇ ਨਾਲ ਕੀਤਾ ਜਾਂਦਾ, ਕਿਤੇ ਪੰਜ ਸਾਲ ਦੇ ਬੱਚੇ ਦੇ ਨਾਲ, ਕਿਤੇ ਅੱਠ ਸਾਲ ਦੇ ਬੱਚੇ ਦੇ ਨਾਲ, ਉਹਨਾਂ ਦਾ ਐਨਕਾਊਂਟਰ ਕਿਉਂ ਨਹੀਂ ਹੁੰਦਾ? ਲੋਕਾਂ ਦੇ ਵੱਡੇ ਸਵਾਲ ਨੇ ਪੁਲਿਸ ਦੇ ਉੱਪਰ। ਪੁਲਿਸ ਵੱਲੋਂ ਇੱਕ ਹਰ ਵੇਲੇ ਇਹੀ ਦਾਅਵਾ ਕੀਤਾ ਜਾਂਦਾ ਕਿ ਸਾਡੇ ਉੱਤੇ ਫਾਇਰਿੰਗ ਕੀਤੀ ਤੇ ਅਸੀਂ ਪੁਲਿਸ ਪਾਰਟੀ ਨੇ ਰਹਿੰਦਿਆਂ ਫਾਇਰਿੰਗ ਕਰਤੀ ਤੇ ਸਾਡੀ ਫਾਇਰਿੰਗ ਦੇ ਨਾਲ ਦੋਨੇ ਨੌਜਵਾਨ ਆ ਜਿਹੜੇ ਉਹ ਜ਼ਖਮੀ ਹੋ ਜਾਂਦੇ ਆ, ਕਿਸੇ ਨੂੰ ਜਿਹੜਾ ਕਿ ਮੌਤ ਦੀ ਘਾਟ ਉਤਾਰਿਆ ਜਾਂਦਾ ਹੈਗਾ। ਕਿ ਪੁਲਿਸ ਫਰਜ਼ੀ ਐਨਕਾਊਂਟਰ ਕਰ ਰਹੀ ਆ, ਕਿ ਲੋਕਾਂ ਨੂੰ ਕਿ ਉੱਨੀ ਸੌ ਤਰਾਨਵੇਂ ਬਾਨਵੇਂ ਵਾਲਾ ਦਹਾਕਾ ਜਿਹੜਾ ਯਾਦ ਕਰ ਲੈਣਾ ਚਾਹੀਦਾ, ਜਿਸ ਤਰ੍ਹਾਂ ਉਦੋਂ ਐਨਕਾਊਂਟਰ ਕਰੇ ਸੀ, ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਤਾਂ ਅੱਜ ਉਹ ਪੱਚੀ ਪੱਚੀ ਤੀਹ ਤੀਹ ਸਾਲਾਂ ਨੂੰ ਮੜੇ ਜਾ ਰਹੇ ਆ। ਕਿ ਜਿਹੜੇ ਨੌਜਵਾਨਾਂ ਦੇ ਧੜਾ ਧੜ ਐਨਕਾਊਂਟਰ ਹੋ ਰਹੇ ਆ, ਕਿ ਤੁਹਾਨੂੰ ਦੱਸ ਦੋ ਕਿ ਛੇ ਮਹੀਨਿਆਂ ਦੇ ਵਿੱਚ ਹੀ ਪਤਾ ਲੱਗ ਗਿਆ, ਚਾਰ ਸਾਲ ਤੁਹਾਡੀ ਸਰਕਾਰ ਲੰਘ ਗਈ ਤੇ ਅਨੇਕਾਂ ਸਰਕਾਰਾਂ ਲੰਘ ਗਈਆਂ, ਤੇ ਇਹ ਪੈਦਾ ਕੀ ਹੁਣ ਇੱਕਦਮ ਹੋ ਗਏ? ਕਦੇ ਇੱਕ ਕਹਿੰਦੇ ਦੱਸ ਦਿਓ ਕਿਸੇ ਨੂੰ ਗ੍ਰਿਫਤਾਰ ਕੀਤਾ ਹੋਵੇ, ਜੇ ਗ੍ਰਿਫਤਾਰ ਕਰ ਵੀ ਲੈਣਾ ਫਿਰ ਵੀ ਉਹਦਾ ਐਨਕਾਊਂਟਰ ਹੁੰਦਾ ਹੈਗਾ। ਇਹ ਵੱਡੇ ਸਵਾਲ ਨੇ ਪੁਲਿਸ ਦੇ ਉੱਪਰ ਕਿ ਤੁਸੀਂ ਜਿਹੜਾ ਕਿ ਅਜੇ ਤੱਕ ਜਿਉਂਦੇ ਵਿਅਕਤੀ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਸਕੇ? ਪਰ ਨਾਲ ਹੀ ਉਹਨਾਂ ਨੌਜਵਾਨ ਜਿਹੜੇ ਕਿ ਰਾਫਲਾਂ ਹਥਿਆਰ ਚੱਕ ਕੇ ਜਿਹੜਾ ਸਾਰੇ ਆਮ ਦਹਿਸ਼ਤ ਦਾ ਮਾਹੌਲ ਪੰਜਾਬ ਦੇ ਵਿੱਚ ਬਣਾਇਆ ਹੋਇਆ ਹੈਗਾ, ਉਹਨਾਂ ਨੂੰ ਵੀ ਮਾੜਾ ਮੋਟਾ ਸਮਝਣਾ ਚਾਹੀਦਾ। ਪਟਿਆਲੇ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਇਹ ਦੱਸਿਆ ਜਾ ਰਿਹਾ ਕਿ ਦੋ ਨੌਜਵਾਨਾਂ ਦਾ ਐਨਕਾਊਂਟਰ ਕੀਤਾ ਗਿਆ। ਹਾਂਜੀ, ਤੁਹਾਨੂੰ ਦੱਸ ਦਈਏ ਕਿ ਪਟਿਆਲਾ ਪੁਲਿਸ ਵੱਲੋਂ ਦੋ ਜਿਹੜਾ ਬੰਬੀਹਾ ਗਰੁੱਪ ਦੇ ਗਰੁੱਪ ਦੇ ਨਾਲ ਸੰਬੰਧਿਤ ਰੱਖਣ ਵਾਲੇ ਦੋ ਨੌਜਵਾਨਾਂ ਦਾ ਐਨਕਾਊਂਟਰ ਕਰ ਦਿੱਤਾ ਗਾ। ਇਹਨਾਂ ਦੋ ਨੌਜਵਾਨ ਹਰਪ੍ਰੀਤ ਸਿੰਘ ਉਰਫ ਮੱਖਣ ਸਿੰਘ ਤੇ ਇੱਕ ਜਿਹੜਾ ਕਿ ਬਾਦਸ਼ਾਹ ਦੇ ਨਾਂ ਦੇ ਨਾਲ ਮਸ਼ਹੂਰ ਆ ਜਿਹੜਾ ਸ਼ੂਟਰ ਆ, ਇਹ ਦੱਸਿਆ ਜਾ ਰਿਹਾ ਪਟਿਆਲਾ ਪੁਲਿਸ ਵੱਲੋਂ ਕਿ ਅਸੀਂ ਉਹਨਾਂ ਨੂੰ ਰਸਤੇ ਵਿੱਚ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਦੋਨੇ ਨੌਜਵਾਨ ਆ ਜਿਹੜੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹੜੇ ਦੋਨੇ ਜਿਹੜੇ ਮੇਨ ਸੀ ਕਹਿੰਦੇ ਸ਼ੂਟਰ ਦੱਸੇ ਜਾ ਰਹੇ ਆ ਬੰਬੀਹਾ ਗਰੁੱਪ ਦੇ, ਹਰਪ੍ਰੀਤ ਸਿੰਘ ਔਰ ਮੱਖਣ ਸਿੰਘ, ਗੌਤਮ ਬਾਦਸ਼ਾਹ, ਜਿਹੜੇ ਦੋ ਨੌਜਵਾਨ ਜਿਹੜੇ ਦੱਸੇ ਜਾ ਰਹੇ ਆ ਕਿ ਇਹ ਬੜੇ ਵੱਡੇ ਸ਼ੂਟਰ ਸਨ, ਜਿਹੜੇ ਕਿ ਬੰਬੀਹਾ ਗਰੁੱਪ ਦੇ ਨਾਲ ਸੰਬੰਧ ਦੱਸੇ ਜਾ ਰਹੇ ਆ। ਇਹ ਪੁਲਿਸ ਦੀ ਜਿਹੜੀ ਇੱਕ ਜਾਣਕਾਰੀ ਪੁਲਿਸ ਨੂੰ ਮਿਲੀ ਸੀ ਕਿ ਇਹ ਵੱਡੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ ਤੇ ਪੁਲਿਸ ਵੱਲੋਂ ਜਿਹੜਾ ਇਹਨਾਂ ਨੂੰ ਘੇਰ ਕੇ ਪਹਿਲਾਂ ਹੀ ਜਿਹੜਾ ਇਹਨਾਂ ਨੂੰ ਢੇਰ ਕੀਤਾ ਗਿਆ, ਪੁਲਿਸ ਦਾ ਇੱਕ ਵੱਡਾ ਦਾਅਵਾ ਹੈਗਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਪਟਿਆਲਾ ਦੇ ਵਰੁਣ ਸ਼ਰਮਾ ਵੱਲੋਂ ਇਹ ਦੱਸਿਆ ਗਿਆ ਕਿ ਹਰਪ੍ਰੀਤ ਸਿੰਘ ਉਰਫ ਮੱਖਣ ਸਿੰਘ ਦੇ ਉੱਪਰ ਕਰੀਬ ਸੱਤ ਮੁਕੱਦਮੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਇਰਾਦਾ ਕਤਲ, ਲੁੱਟਾਂ ਖੋਹਾਂ ਤੋਂ ਇਲਾਵਾ ਜਿਹੜਾ ਹੋਰ ਵੀ ਜਿਹੜੇ ਕਈ ਮੁਕੱਦਮੇ ਦਰਜ ਆ ਤੇ ਦੋ ਮੁਕੱਦਮੇ ਦਰਜ ਆ ਜਿਹੜੇ ਗੌਤਮ ਬਾਦਸ਼ਾਹ ਦੇ ਉੱਪਰ ਆ। ਪੁਲਿਸ ਨੇ ਦੱਸਿਆ ਕਿ ਇਹਨਾਂ ਦੇ ਕੋਲੋਂ ਜਿਹੜਾ ਕਿ ਪਿਸਟਲ ਜਿਹੜੇ ਬਰਾਮਦ ਹੋਏ ਆ ਤੇ ਨਾਲ ਪੰਜ ਜਿਹੜੇ ਜਿੰਦਾ ਕਾਰਤੂਸ ਤੇ ਪੰਜ ਆ ਜਿਹੜੇ ਖੋਲ ਆ ਉਹ ਵੀ ਜਿਹੜਾ ਬਰਾਮਦ ਹੋਇਆ, ਜਿਹੜੇ ਕਿ ਇੱਕ ਵੱਡੀ ਘਟਨਾ ਜਿਹੜਾ ਅੰਜਾਮ ਦੇ ਰਹੇ ਸੀ, ਇਹ ਜਿਹੜਾ ਪੁਲਿਸ ਦਾ ਕਹਿਣਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਰੀਬ ਆਪਾਂ ਜੇਕਰ ਥੋੜਾ ਜਿਹਾ ਪਿੱਛੇ ਜਾਈਏ, ਜੇਕਰ ਮਾਰਚ ਮਹੀਨੇ ਦੀ ਆਪਾਂ ਗੱਲ ਕਰ ਲਈਏ, ਮਾਰਚ ਮਹੀਨੇ ਤੋਂ ਹੁਣ ਤੱਕ ਜਿਹੜਾ ਕਿ ਅਨੇਕਾਂ ਨੌਜਵਾਨਾਂ ਦੇ ਐਨਕਾਊਂਟਰ ਹੋ ਚੁੱਕੀ ਆ। ਮੈਨੂੰ ਲੱਗਦਾ ਕਿ ਸੌ ਤੋਂ ਪਲੱਸ ਦੀ ਗਿਣਤੀ ਜਿਹੜੀ ਆ ਹੋ ਗਈ ਹੋਣੀ ਆ ਲਗਭਗ, ਜਿਹੜਾ ਨਹੀਂ ਤਾਂ ਸੌ ਦੇ ਕਰੀਬ ਗਿਣਤੀ ਇਹ ਪਹੁੰਚਣ ਵਾਲੀ ਆ। ਪੰਜਾਬ ਦੇ ਵਿੱਚ ਨੌਜਵਾਨਾਂ ਦਾ ਨਿੱਤ ਐਨਕਾਊਂਟਰ ਹੋ ਰਹੇ ਆ। ਪੁਲਿਸ ਵੱਲੋਂ ਇੱਕ ਹਰ ਵੇਲੇ ਇਹੀ ਦਾਅਵਾ ਕੀਤਾ ਜਾਂਦਾ ਕਿ ਸਾਡੇ ਉੱਤੇ ਫਾਇਰਿੰਗ ਕੀਤੀ ਤੇ ਅਸੀਂ ਪੁਲਿਸ ਪਾਰਟੀ ਨੇ ਰਹਿੰਦਿਆਂ ਫਾਇਰਿੰਗ ਕਰਤੀ ਤੇ ਸਾਡੀ ਫਾਇਰਿੰਗ ਦੇ ਨਾਲ ਦੋਨੇ ਨੌਜਵਾਨ ਆ ਜਿਹੜੇ ਉਹ ਜ਼ਖਮੀ ਹੋ ਜਾਂਦੇ ਆ, ਕਿਸੇ ਨੂੰ ਜਿਹੜਾ ਕਿ ਮੌਤ ਦੀ ਘਾਟ ਉਤਾਰਿਆ ਜਾਂਦਾ ਹੈਗਾ। ਇਹ ਦੱਸਿਆ ਜਾ ਰਿਹਾ ਕਿ ਕਿਸੇ ਦੇ ਸੱਤ ਮੁਕੱਦਮੇ ਆ, ਕਿਸੇ ਦੇ ਦੋ ਆ, ਕਿਸੇ ਤੇ ਕਿੰਨੇ ਆ। ਪਰ ਇੱਕ ਵੱਡਾ ਸਵਾਲ ਮੈਂ ਇੱਥੇ ਕਹਿਣਾ ਚਾਹਣਾ ਤੇ ਲੋਕਾਂ ਦੇ ਰੋਜ਼ ਸਵਾਲ ਆਉਂਦੇ ਆ, ਲੋਕ ਇਹ ਕਹਿੰਦੇ ਆ ਕਿ ਭਾਈ ਤੁਸੀਂ ਪੁਲਿਸ ਪਾਰਟੀ ਨੂੰ ਪੁੱਛਦੇ ਨੇ, ਤੁਸੀਂ ਪੁਲਿਸ ਨੂੰ ਸਵਾਲ ਨਹੀਂ ਕਰਦੇ ਕਿ ਜਿਹੜੇ ਨੌਜਵਾਨਾਂ ਦੇ ਧੜਾ ਧੜ ਐਨਕਾਊਂਟਰ ਹੋ ਰਹੇ ਆ। ਕਿ ਤੁਹਾਨੂੰ ਦੱਸ ਦੋ ਕਿ ਛੇ ਮਹੀਨਿਆਂ ਦੇ ਵਿੱਚ ਹੀ ਪਤਾ ਲੱਗ ਗਿਆ, ਚਾਰ ਸਾਲ ਤੁਹਾਡੀ ਸਰਕਾਰ ਲੰਘ ਗਈ ਤੇ ਅਨੇਕਾਂ ਸਰਕਾਰਾਂ ਲੰਘ ਗਈਆਂ ਤੇ ਇਹ ਪੈਦਾ ਕੀ ਹੁਣ ਇੱਕਦਮ ਹੋ ਗਏ? ਕੀ ਗੱਲ ਜਿਹੜਾ ਕਿ ਐਨਕਾਊਂਟਰ ਨੇ ਜਿਹੜਾ ਲਗਾਤਾਰ ਇਹਨਾਂ ਦੀ ਗਿਣਤੀ ਕਿਉਂ ਵੱਧਦੀ ਜਾ ਰਹੀ ਆ? ਕਿਤੇ ਤੁਸੀਂ ਜਿਹੜਾ ਪੁਲਿਸ ਨੇ ਅਜੇ ਤੱਕ ਕਿਸੇ ਨੂੰ ਗ੍ਰਿਫਤਾਰ ਘਰੋਂ ਗ੍ਰਿਫਤਾਰ ਕੀਤਾ ਹੋਵੇ ਕਦੇ ਇੱਕ ਕਹਿੰਦੇ ਦੱਸ ਦਿਓ ਕਿਸੇ ਨੂੰ ਗ੍ਰਿਫਤਾਰ ਕੀਤਾ ਹੋਵੇ। ਜੇ ਗ੍ਰਿਫਤਾਰ ਕਰ ਵੀ ਲੈਣਾ ਫਿਰ ਵੀ ਉਹਦਾ ਐਨਕਾਊਂਟਰ ਹੁੰਦਾ ਹੈਗਾ। ਇਹ ਵੱਡੇ ਸਵਾਲ ਨੇ ਪੁਲਿਸ ਦੇ ਉੱਪਰ ਕਿ ਤੁਸੀਂ ਜਿਹੜਾ ਕਿ ਅਜੇ ਤੱਕ ਜਿਉਂਦੇ ਵਿਅਕਤੀ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਸਕੇ, ਜਾਣੀ ਕਿ ਤੁਸੀਂ ਐਨਕਾਊਂਟਰ ਕਰਕੇ ਗ੍ਰਿਫਤਾਰ ਕਰਦੇ ਹੋ। ਕੀ ਗੱਲ ਆ, ਉਹਨਾਂ ਦੇ ਕੋਲ ਤੀਹ ਬੋਰ ਦਾ, ਬਾਰਾਂ ਬੋਰ ਦਾ ਪਿਸਟਲ ਹੋਊਗਾ, ਤੁਹਾਡੇ ਕੋਲੇ ਮਸ਼ੀਨ ਗੰਨਾਂ ਨੇ, ਏ ਕੇ ਸੰਤਾਲੀ ਨੇ, ਬੜਾ ਬੜਾ ਤੁਹਾਡੇ ਕੋਲੇ ਮਸ਼ੀਨਰੀ ਆ ਤੇ ਬੜਾ ਹੋਰ ਸਾਜੋ ਸਮਾਨ ਆ, ਤੁਹਾਡੇ ਕੋਲੇ ਆਧੁਨਿਕ ਜਿਹੜੇ ਹਥਿਆਰ ਨੇ ਜਿਹੜੇ ਤੇ, ਪਰ ਇਹ ਵੱਡੀ ਇੱਕ ਮੈਂ ਤੁਹਾਨੂੰ ਦੱਸ ਦੇਵਾਂ ਕਿ ਕਈ ਵਾਰੀ ਪੁਲਿਸ ਆਪਣਾ ਚੰਮ ਬਚਾਉਂਦੀ ਹੋਈ ਲੋਕਾਂ ਨੂੰ ਸ਼ਾਂਤ ਕਿਵੇਂ ਕਰਨਾਗਾ। ਤੇ ਇਹ ਜਿਹੜਾ ਕਿ ਫਰਜ਼ੀ ਐਨਕਾਊਂਟਰ ਆ ਕਿ ਫਰਜ਼ੀ ਹੋ ਰਹੇ ਆ, ਇਹ ਲੋਕਾਂ ਦਾ ਦਾਅਵਾ, ਲੋਕਾਂ ਦਾ ਕਹਿਣਾ, ਇਹ ਅਸੀਂ ਨਹੀਂ ਕਹਿ ਰਹੇ ਜੀ, ਇਹ ਲੋਕ ਕਹਿ ਰਹੇ ਆ ਕਿ ਪੁਲਿਸ ਫਰਜ਼ੀ ਐਨਕਾਊਂਟਰ ਕਰ ਰਹੀ ਆ, ਕਿ ਲੋਕਾਂ ਨੂੰ ਕਿ ਉੱਨੀ ਸੌ ਤਰਾਨਵੇਂ ਬਾਨਵੇਂ ਵਾਲਾ ਦਹਾਕਾ ਜਿਹੜਾ ਯਾਦ ਕਰ ਲੈਣਾ ਚਾਹੀਦਾ, ਜਿਸ ਤਰ੍ਹਾਂ ਉਦੋਂ ਐਨਕਾਊਂਟਰ ਕਰੇ ਸੀ, ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਤਾਂ ਅੱਜ ਉਹ ਪੱਚੀ ਪੱਚੀ ਤੀਹ ਤੀਹ ਸਾਲਾਂ ਨੂੰ ਮੜੇ ਜਾ ਰਹੇ ਆ, ਉਮਰ ਕੈਦਾਂ ਨੂੰ ਹੋ ਰਹੀ ਆ। ਜਿਸ ਤਰ੍ਹਾਂ ਸੀਤਾ ਰਾਮ ਇੱਕ ਬੁੱਚੜ ਅਫਸਰ ਹੋਇਆ ਜਿਹਨੇ ਉੱਨੀ ਸੌ ਤਰਾਨਵੇਂ ਦੇ ਵਿੱਚ ਚਾਰ ਮੁਲਾਜ਼ਮ ਆਪਣੇ ਮਾਰ ਦਿੱਤੇ ਸੀ ਤੇ ਹੋਰ ਕਿੰਨੇ ਨੌਜਵਾਨ ਸੈਂਕੜੇ ਦਾ ਐਨਕਾਊਂਟਰ ਕੀਤਾ। ਤੇ ਹੁਣ ਜਿਹੜਾ ਕਿ ਪਿਛਲੇ ਦਿਨਾਂ ਜਿਹੜਾ ਸੀਤਾ ਰਾਮ ਆ, ਜਿਹੜਾ ਇੱਕ ਇੰਸਪੈਕਟਰ ਸੀ ਜਿਹੜਾ ਅੱਸੀ ਸਾਲ ਦਾ ਸੀ, ਜਿਹੜੀ ਉਹਦੀ ਪਟਿਆਲਾ ਜੇਲ੍ਹ ਦੇ ਵਿੱਚ ਮੌਤ ਹੋ ਜਾਂਦੀ ਆ। ਉਸ ਤੋਂ ਪਹਿਲਾਂ ਵੀ ਪਟਿਆਲਾ ਜੇਲ੍ਹ ਦੇ ਵਿੱਚ ਇੱਕ ਬੁੱਚੜ ਜਿਹੜਾ ਸੂਬਾ ਸਰਹੰਦ ਜਿਹੜਾ ਸੰਦੀਪ ਸੰਨੀ ਦੇ ਨਾਲ ਵਾਹ ਪੈਂਦਾ ਹੈਗਾ, ਤੇ ਦੱਸਿਆ ਜਾ ਰਿਹਾ ਸੀ ਕਿ ਸੰਦੀਪ ਸੰਨੀ ਨੇ ਉਹਦੇ ਉੱਤੇ ਵਾਰ ਕੀਤੇ, ਉਸ ਤੋਂ ਬਾਅਦ ਉਹਦਾ ਬ੍ਰੇਨ ਡੈਡ ਹੋ ਗਿਆ, ਉਸ ਤੋਂ ਬਾਅਦ ਜਿਹੜਾ ਉਸ ਸੂਬੇ ਸਰਹੰਦ ਦੀ ਮੌਤ ਹੋ ਜਾਂਦੀ ਆ। ਇੱਥੋਂ ਇਹ ਵੀ ਦਰਸਾਇਆ ਗਿਆ ਸੀ ਕਿ ਉਸ ਸੂਬੇ ਸਰਹੰਦ ਵੱਲੋਂ ਜਿਹੜਾ ਬਾਰਾਂ ਹਿੰਦੂ ਮਾਰੇ ਗਏ ਸੀ ਚੱਕ ਕੇ, ਤੇ ਅਗਲੇ ਦਿਨ ਖਬਰਾਂ ਛਪਾ ਦਿੰਦਾ ਸੀ ਕਿ ਜਿਹੜਾ ਇਹ ਅੱਤਵਾਦੀ ਮਾਰ ਦਿੱਤੇ ਆ। ਤੇ ਨਾਲ ਹੀ ਆਪਾਂ ਗੱਲ ਕਰੀਏ ਤਾਂ ਸਿੱਖਾਂ ਦੇ ਦੱਸਿਆ ਜਾ ਰਿਹਾ ਸੌ ਤੋਂ ਵੱਧ ਮੁਕਾਬਲੇ ਬਣਾਉਣ ਵਾਲਾ, ਝੂਠੇ ਮੁਕਾਬਲੇ ਬਣਾਉਣ ਵਾਲਾ ਉਹ ਸੂਬਾ ਸਰਹੰਦ ਬੁੱਚੜ ਸੀ। ਤੇ ਹੁਣ ਵੀ ਲੱਗਦਾ ਕਿ ਪੁਲਿਸ ਕਿਤੇ ਨਾ ਕਿਤੇ ਆਪਣਾ, ਸਰਕਾਰ ਆਪਣਾ ਚੰਮ ਬਚਾਉਂਦੀ ਦਿਖਾਈ ਦੇ ਰਹੀ ਆ ਕਿ ਧੜਾ ਧੜ ਕਿਵੇਂ ਐਨਕਾਊਂਟਰ ਕੀਤੇ ਜਾ ਰਹੇ ਆ, ਕਿ ਉਹਨਾਂ ਨੂੰ ਭਾਈ ਤੁਸੀਂ ਜਿਉਂਦੇ ਵੀ ਫੜ ਸਕਦੇ ਹੋ, ਕਿ ਗਾਹਾਂ ਉਹ ਅਸਮਾਨ ਤੇ ਥੋੜੀ ਰਹਿੰਦੇ ਆ, ਘਰਾਂ 'ਚ ਹੀ ਰਹਿੰਦੇ ਹੋਣਗੇ, ਖੇਤਾਂ 'ਚ ਰਹਿੰਦੇ ਹੋਣਗੇ, ਕਿੱਥੇ ਰਹਿੰਦੇ ਆ। ਤੇ ਜੇਕਰ ਤੁਹਾਡੀ ਇੰਟੈਲੀਜੈਂਸੀ ਐਡੀ ਵੱਡੀ ਤੇਜ਼ ਆ ਕਿ ਸਾਨੂੰ ਪਤਾ ਲੱਗ ਗਿਆ ਜੇ ਇਹਨਾਂ ਨੇ ਵੱਡੀ ਵਾਰਦਾਤ ਕਰਨੀ ਸੀ ਤਾਂ ਉਦੋਂ ਤੁਸੀਂ ਐਨਕਾਊਂਟਰ ਕਰਦੇ ਹੋ, ਪਹਿਲਾਂ ਤੁਹਾਨੂੰ ਤੁਸੀਂ ਜਿਹੜਾ ਕਿ ਇਹ ਪਤਾ ਨਹੀਂ ਲੱਗਦਾ ਕਿ ਇਹ ਨੌਜਵਾਨ ਕਿੱਧਰੋਂ ਆਏ ਆ, ਕਿੱਧਰੋਂ ਜਾਂਦੇ ਆ। ਬੜੇ ਵੱਡੇ ਪੁਲਿਸ ਦੇ ਉੱਤੇ ਉੱਪਰ ਵੀ ਸਵਾਲ ਆ, ਪਰ ਨਾਲ ਹੀ ਉਹਨਾਂ ਨੌਜਵਾਨ ਜਿਹੜੇ ਕਿ ਰਾਫਲਾਂ ਹਥਿਆਰ ਚੱਕ ਕੇ ਜਿਹੜਾ ਸਾਰੇ ਆਮ ਦਹਿਸ਼ਤ ਦਾ ਮਾਹੌਲ ਪੰਜਾਬ ਦੇ ਵਿੱਚ ਬਣਾਇਆ ਹੋਇਆਗਾ, ਉਹਨਾਂ ਨੂੰ ਵੀ ਮਾੜਾ ਮੋਟਾ ਸਮਝਣਾ ਚਾਹੀਦਾ। ਪੰਜਾਬ ਦੇ ਪਹਿਲਾਂ ਨੌਜਵਾਨਾਂ ਨੂੰ ਕਿਵੇਂ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਮਾਰਿਆ, ਤੁਸੀਂ ਇਹ ਵੀ ਜ਼ਰੂਰ ਸਮਝ ਲੈਣ ਉਹ ਨੌਜਵਾਨਾਂ ਨੂੰ ਜਿਹੜਾ ਕਿ ਇਹ ਰਾਹ ਨਹੀਂ ਅਪਣਾਉਣਾ ਚਾਹੀਦਾ। ਅਸੀਂ ਕਹਿੰਦੇ ਹਾਂ ਕਿ ਦੂਸਰੀ ਜਿਹੜਾ ਕਿ ਪੁਲਿਸ ਆ, ਜੇਕਰ ਭਾਈ ਉਹ ਕੁਰਾਹੇ ਪਏ ਆ, ਪੁਲਿਸ ਨੂੰ ਫੜ ਕੇ ਚਾਹੇ ਉਹ ਤੇ ਸੱਤ ਮੁਕੱਦਮੇ ਆ, ਚਾਹੇ ਦਸ ਆ, ਚਾਹੇ ਦੋ ਆ, ਚਾਹੇ ਚਾਰ ਆ, ਜਿੰਨੇ ਵੀ ਮੁਕੱਦਮੇ ਦਰਜ ਆ, ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੋ। ਕਾਨੂੰਨ ਦੇ ਤਹਿਤ ਜੋ ਸਜ਼ਾ ਕਾਨੂੰਨ ਦੇਵੇਗਾ ਉਹ ਸਭ ਨੂੰ ਜਿਹੜਾ ਕਿ ਮਨਜ਼ੂਰ ਹੋਵੇਗੀ। ਪਰ ਜਦੋਂ ਕਿਤੇ ਤੁਸੀਂ ਧੜਾ ਧੜ ਜਿਹੜਾ ਆਵਾਜ਼ਾਂ ਆਉਂਦੀਆਂ ਨੇ, ਅੱਜ ਫਲਾਨੇ ਥਾਂ ਧਮਕੀ ਪੁਲਿਸ ਨੇ ਐਨਕਾਊਂਟਰ ਕਰਤਾ, ਅੱਜ ਫਿਰੋਜ਼ਪੁਰ ਵਿੱਚ ਹੋ ਗਿਆ, ਅੱਜ ਪਟਿਆਲੇ ਦੇ ਵਿੱਚ ਹੋ ਗਿਆ, ਕੱਲ ਜਿਹੜਾ ਕਿ ਪੜ੍ਹ ਕੇ ਹਟੇ ਆ ਜੀ ਅੰਮ੍ਰਿਤਸਰ ਦੇ ਵਿੱਚ ਹੋ ਗਿਆ, ਇੱਕ ਨੌਜਵਾਨ ਦੀ ਜਾਨ ਚਲੀ ਗਈ ਆ, ਇੱਕ ਦਾ ਹੋਰ ਫਿਰੋਜ਼ਪੁਰ ਦੇ ਵਿੱਚ ਹੋ ਗਿਆ। ਜਾਣੀ ਕਿ ਇੱਕ ਇਹ ਸੇਮ ਕਹਾਣੀ ਪੁਲਿਸ ਦੀ।
ਉਵੇਂ ਹੀ ਜਿਹੜਾ ਕਿ ਸੇਮ ਪੁਲਿਸ ਨੇ ਹੱਥ ਕਰ ਦੇਣਾ ਜੀ, ਇੱਥੇ ਸੀ, ਲੁਕੇ ਸੀ, ਇੱਥੇ ਸੀ, ਫਲਾਨਾ ਸੀ, ਧਮਕਾ ਸੀ, ਮੋਟਰਸਾਈਕਲ ਦਿਖਾ ਦੇਣਾ ਦੇ ਕੇ ਬੜਾ, ਜਾਣੀ ਕਿ ਪੁਲਿਸ ਵੀ ਇੱਕ ਫਿਲਮੀ ਤਰ੍ਹਾਂ ਦਾ, ਜਿਸ ਤਰ੍ਹਾਂ ਆਪਾਂ ਫਿਲਮ ਦੇ ਸੀਨ ਹੁੰਦੇ ਆ, ਇਸ ਤਰ੍ਹਾਂ ਸਟੋਰੀਆਂ ਬਣਾਉਂਦੀ ਆ। ਇਹ ਵੀ ਜਿਹੜਾ ਇੱਕ ਵੱਡਾ ਇਹ ਪੁਲਿਸ ਦੇ ਉੱਪਰ ਸਵਾਲ ਆ। ਤੇ ਠੀਕ ਆ ਕਿ ਭਾਈ ਤੁਸੀਂ ਉਹਨਾਂ ਨੂੰ ਜਿਹੜੇ ਅਪਰਾਧਿਕ ਮਾਮਲੇ ਕਰਦਾ, ਕੋਈ ਅਪਰਾਧਿਕ ਬੰਦਾ ਗਾ, ਕ੍ਰਿਮੀਨਲ ਬੰਦਾ ਗਾ, ਤੁਸੀਂ ਫੜੋ, ਫੜ ਕੇ ਉਹਨੂੰ ਜਿਹੜਾ ਤੁਸੀਂ ਕਾਨੂੰਨ ਦੇ ਹਵਾਲੇ ਕਰੋ। ਨਾਲ ਇੱਕ ਜਿਹੜਾ ਜਲੰਧਰ ਤੋਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਜਲੰਧਰ ਦੇ ਵਿੱਚ ਇੱਕ ਤੇਰਾਂ ਸਾਲਾਂ ਦੀ ਲੜਕੀ ਦੇ ਨਾਲ ਇੱਕ ਸਹੇਲੀ ਦੇ ਜਿਹੜਾ ਪਿਤਾ ਵੱਲੋਂ ਜਿਹੜਾ ਉਹਦੇ ਨਾਲ ਰੇਪ ਕਰਕੇ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਵੀ ਇੱਕ ਦਿਲ ਨੂੰ ਦੁਖਦਾਉਣ ਵਾਲੀ ਗੱਲ ਆ। ਇਹੋ ਜਿਹੇ ਪਾਪੀ ਬੰਦੇ, ਅਪਰਾਧੀ ਬੰਦੇ ਪਤਾ ਨਹੀਂ ਕਿੱਥੇ ਕਿੱਥੇ ਬੈਠੇ ਆ। ਤੇ ਹੁਣ ਅੱਜ ਜਦੋਂ ਪੁਲਿਸ ਹੁਣ ਉਹਨੂੰ ਗ੍ਰਿਫਤਾਰ ਕਰਦੀ ਆ ਤੇ ਜਦੋਂ ਲੋਕਾਂ ਦਾ ਲੋਕ ਹਜੂਮ ਕਹਿੰਦੇ ਆ ਕਿ ਸਾਡੇ ਸਾਹਮਣੇ ਇਹਨੂੰ ਕੱਢੋ, ਤੇ ਇਸ ਪਾਪੀ ਨੇ ਇੱਕ ਤੇਰਾਂ ਸਾਲਾਂ ਦੀ ਨੌਜਵਾਨ ਬੱਚੀ ਦੇ ਨਾਲ ਰੇਪ ਕਰਨ ਤੋਂ ਬਾਅਦ ਉਹਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਸੀ ਕਿ ਪਰਿਵਾਰ ਕਿਤੇ ਬਾਹਰ ਗਿਆ ਹੋਇਆ ਸੀ, ਇਹ ਦੱਸਿਆ ਜਾ ਰਿਹਾ, ਜਿਹੜੇ ਕਿ ਬਹੁਤ ਹੀ ਦੁਖਦਾਈ ਜਿਹੜੀਆਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ। ਠੀਕ ਆ ਕਿ ਭਾਈ ਕਾਨੂੰਨ ਉਹ ਤੇ ਵੀ ਜਿਹੜਾ ਉਹ ਕਰੂਗਾ, ਪਰ ਇਸ ਤੋਂ ਪਹਿਲਾਂ ਵੀ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਅਨੇਕਾਂ ਜਿਹੜੇ ਰੇਪ ਹੋਏ ਆ, ਪ੍ਰਵਾਸੀ ਮਜ਼ਦੂਰਾਂ ਵੱਲੋਂ ਕੀਤੇ ਗਏ ਆ, ਕਿਸੇ ਇੱਕ ਸਾਲ ਦੇ ਬੱਚੇ ਦੇ ਨਾਲ ਕੀਤਾ ਜਾਂਦਾ, ਕਿਤੇ ਪੰਜ ਸਾਲ ਦੇ ਬੱਚੇ ਦੇ ਨਾਲ, ਕਿਤੇ ਅੱਠ ਸਾਲ ਦੇ ਬੱਚੇ ਦੇ ਨਾਲ, ਉਹਨਾਂ ਦਾ ਐਨਕਾਊਂਟਰ ਕਿਉਂ ਨਹੀਂ ਹੁੰਦਾ? ਲੋਕਾਂ ਦੇ ਵੱਡੇ ਸਵਾਲ ਨੇ ਪੁਲਿਸ ਦੇ ਉੱਪਰ ਕਿ ਜਿਹੜੇ ਰੇਪ ਕਰਦੇ ਆ, ਸਾਡੀਆਂ ਧੀਆਂ ਭੈਣਾਂ ਦੇ ਰੇਪ ਕਰਦੇ ਆ ਜਾਂ ਸਾਡੇ ਬੱਚਿਆਂ ਦੇ ਰੇਪ ਕਰ ਦਿੰਦੇ ਆ, ਤੇ ਤੁਹਾਡੀ ਗੋਲੀ ਉਦੋਂ ਕਿਉਂ ਨਹੀਂ ਵੱਜਦੀ, ਉਦੋਂ ਕਿਉਂ ਨਹੀਂ ਐਨਕਾਊਂਟਰ ਹੁੰਦੇ ਕਿ ਜਿਹੜਾ ਕਿ ਫਲਾਨਾ ਜੀ ਉਹਦੇ ਉੱਤੇ ਮੁਕੱਦਮੇ ਦਰਜ ਆ? ਜੇ ਜਿਹੜੇ ਮੁਕੱਦਮੇ ਦਰਜ ਆ, ਸਿਰਫ ਉਹਨਾਂ ਦੇ ਐਨਕਾਊਂਟਰ ਕਿਉਂ ਹੁੰਦੇ ਆ? ਜਿਹੜਾ ਕੋਈ ਧੀ ਭੈਣ ਦਾ ਰੇਪ ਕਰਦਾ ਤੇ ਫਿਰ ਜਿਹੜਾ ਜਾਂ ਤਾਂ ਫਿਰ ਤੁਸੀਂ ਇਹ ਸਮਝ ਲਓ ਕਿ ਕਾਨੂੰਨ ਉਹਨਾਂ ਦੇ ਲਈ ਵੱਖਰਾ ਤੇ ਇਹਨਾਂ ਦੇ ਲਈ ਵੱਖਰਾ ਗਾ, ਤੇ ਉਹਨਾਂ ਲਈ ਕਾਨੂੰਨ ਕੰਮ ਨਹੀਂ ਕਰਦਾ ਤੇ ਇਹਨਾਂ ਲਈ ਅਪਰਾਧੀਆਂ ਲਈ ਕੰਮ ਨਹੀਂ ਕਰਦਾ ਤੇ ਉਹਨਾਂ ਲਈ ਕਰਦਾਗਾ। ਜਾਂ ਤਾਂ ਇਹ ਮੰਨੋ ਤੇ ਜਾਂ ਫਿਰ ਐਨਕਾਊਂਟਰ ਆ ਜਿਹੜੇ ਪੰਜਾਬ ਦੇ ਵਿੱਚ ਬੰਦ ਹੋਣੇ ਚਾਹੀਦੇ ਆ। ਠੀਕ ਆ ਕਿ ਭਾਈ ਤੁਸੀਂ ਉਹਨੂੰ ਫੜੋ, ਫੜ ਕੇ ਜਿਹੜਾ ਲੋਕਾਂ ਦੇ ਸਾਹਮਣੇ ਵੀ ਇਹ ਆਉਣੀ ਚਾਹੀਦੀ ਆ ਗੱਲ ਆ ਕਿ ਭਾਈ ਕਿੱਥੋਂ ਫੜੇ ਆ। ਸਾਰੀ ਇੱਕ ਫੇਕ ਸਟੋਰੀ ਬਣਾ ਕੇ ਜਿਹੜੀ ਘੁਮਾਈ ਜਾ ਰਹੀ ਆ, ਇਹ ਵੀ ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਇੱਕ ਵੱਡੀ ਖਬਰ ਵੱਲ ਲੈ ਕੇ ਜਾਵਾਂਗੇ। ਉਦੋਂ ਤੱਕ ਦਿਓ ਇਜਾਜ਼ਤ। ਤੁਸੀਂ ਦੇਖਦੇ ਹੋ Punjabi Virsa TV, ਮੈਂ ਹਾਂ ਮੱਖਣ ਸਿੰਘ ਉੱਭਾ।